ਸਾਨੂੰ ਸਾਰੀ ਹੀ ਪ੍ਰੋਬਲਮ ਦਾ ਪਤਾ ਹੈ, ਪਰ ਬਦਕਿਸਮਤੀ ਸਾਡੀ ਇਹ ਹੈ ਕਿ ਅਸੀਂ ਪਿਛਲੇ, ਨਵਦੀਪ ਸ਼ਾਇਦ ਭੁੱਲ ਗਿਆ।
ਸਾਫ ਸੁਥਰੀ ਰਾਜਨੀਤੀ ਕੀਤੀ ਹੈ, ਪੜ੍ਹੇ ਲਿਖੇ ਨੇ, ਇਮਾਨਦਾਰ ਨੇ। ਸਭ ਤੋਂ ਵੱਡੀ ਗੱਲ ਇਮਾਨਦਾਰ, ਕਿਉਂਕਿ ਜਿਹੜਾ ਬੰਦਾ ਇਮਾਨਦਾਰ ਹੈ ਉਹ ਸਹੀ ਕੰਮ ਕਰੇਗਾ। ਮੈਂ ਚੇਅਰਮੈਨ ਵੀ ਰਿਹਾ, ਐਮਐਲਏ ਵੀ ਰਿਹਾ, ਮੈਂ ਪੰਜ ਚਾਰ ਵਾਰੀ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਪ੍ਰਧਾਨ ਵੀ ਰਿਹਾ ਔਰ ਕਈ ਚੇਅਰਮੈਨੀਆਂ ਭੁਗਤੀ, ਪਰ ਮਨ ਦੇ ਵਿੱਚ
जितनी गलियां नालियां सीवर पक्की करा चुके हैं। संत कबीर एवन्यू के जितनी गलियां नालियां तकरीबन पक्की हो चुकी हैं। कम्युनिटी हॉल बन चुका है, तैयार है। स्टेडियम भी तैयार हो चुका है। बाकी जितने काम तकरीबन हो चुके हैं। साथियों, थोड़े से काम अभी अधूरे हैं, वो भी सरदार नवदीप सिंह हुंदल जी को दोबारा मौका दिया जाए। उस
ਬੜਾ ਪਿਆਰ ਬਣਾ ਕੇ ਰੱਖਿਆ ਹੋਇਆ ਹੈ ਔਰ ਹਰ ਇੱਕ ਦੇ ਨਾਲ ਇੰਨਾ ਮੋਹ ਪਿਆਰ ਹੈ ਕਿ ਉਹ ਇਹਨਾਂ ਦੇ ਇੱਕ ਸੱਦੇ ਤੇ ਪਹੁੰਚਦੇ ਨੇ ਔਰ ਇਹਨਾਂ ਦੀ ਹਮਾਇਤ ਕਰਦੇ ਨੇ।
ਸਾਥੀਓ, ਸਾਡੇ ਵਿੱਚ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼੍ਰੀ ਦਿਨੇਸ਼ ਬੱਸੀ ਜੀ ਵੀ ਆ ਗਏ। ਆਪਾਂ ਇੱਕ ਨਾਰੇ ਨਾਲ ਨਾਰਾ ਲਾਈਏ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸਾਥੀਓ,
India national Congress ਜਿੰਦਾਬਾਦ, ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ। ਸਰਦਾਰ ਨਵਦੀਪ ਸਿੰਘ ਹੁੰਦਲ ਜੀ ਜਿੰਦਾਬਾਦ, ਸਰਦਾਰ ਨਵਦੀਪ ਸਿੰਘ ਹੁੰਦਲ ਜੀ ਜਿੰਦਾਬਾਦ। आज के ਚੀਫ ਗੈਸਟ ਸਰਦਾਰ ਨਵਦੀਪ ਸਿੰਘ ਹੁੰਦਲ ਜੀ ਇਸ ਇਲਾਕੇ ਦੇ ਬਹੁਤ ਹੀ
ਆਪਣਾ ਫਰਜ਼ ਸਮਝ ਕੇ, ਉਹਨਾਂ ਦਾ ਹੱਕ ਹੈ ਤੇ ਤੁਹਾਡਾ ਸਾਡਾ ਸਾਰਿਆਂ ਦਾ ਫਰਜ਼ ਹੈ। ਅਸੀਂ ਉਹਨਾਂ ਲਈ ਵੋਟਾਂ ਮੰਗਣ ਆਏ, ਇਹ ਸਾਡਾ ਫਰਜ਼ ਹੈ, ਤੁਹਾਡਾ ਵੋਟ ਪਾਉਣਾ ਫਰਜ਼ ਹੈ। ਤੇ ਉਹ ਆਪਣਾ ਹੱਕ ਲੈਣ ਆਏ, ਕਿਉਂਕਿ ਉਹਨੇ 7 ਸਾਲ ਆਪਣਾ ਪਰਿਵਾਰ ਨਹੀਂ ਵੇਖਿਆ, ਆਪਣਾ ਘਰ ਨਹੀਂ ਵੇਖਿਆ, ਆਪਣਾ ਕਾਰੋਬਾਰ ਨਹੀਂ ਵੇਖਿਆ। ਤੁਸੀਂ ਰਾਤੀ 12 ਵਜੇ ਵੀ ਬੁਲਾਏ, 12 ਵਜੇ ਆਏ, ਕੋਵਿਡ ਚ ਆਏ, ਹਰ ਤਰ੍ਹਾਂ ਨਾਲ ਤੁਹਾਡੇ ਕੋਲ ਰਾਤ ਦਿਨ ਤੁਹਾਡੀ ਸੇਵਾ ਚ ਰਹੇ। ਅਸੀਂ ਸਾਰੇ।
ਨੇ ਤਗੜੇ ਹੋ ਕੇ ਨਵਦੀਪ ਹੁੰਦਲ ਦੇ ਹੱਕ ਦੇ ਵਿੱਚ ਵੋਟਾਂ ਪਾਈਏ, ਭਾਰੀ ਬਹੁਮਤ ਨਾਲ ਜਿਤਾਈਏ, ਅਜਨਾਲੇ ਵਾਲੇ ਨੂੰ ਵਾਪਸ ਅਜਨਾਲੇ ਭੇਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਸਾਡੀ ਭੈਣ ਇੰਟਕ ਵਾਲੀ ਪਿੱਛੇ ਬੈਠੀ, ਇਹ ਵੀ ਅੱਗੇ ਆ ਕੇ ਬਹਿਵੇ।
18 नंबर वार्ड के वासी ये मन बना चुके हैं, फैसला कर चुके हैं कि काउंसलर चाहिए मुझे तो सरदार नवदीप सिंह हुंदल चाहिए। तालियां मत ठोको एक बार। सरदार नवदीप सिंह हुंदल जी, खास करके मैं आपसे अपील करूंगा कि जिस तरह 5 साल को मौका दिया गया था, लेकिन आपको पूरा 5 साल का मौका नहीं मिला, मुश्किल से सिर्फ 2 साल को आपको मौका मिला। 2 साल के बीच में अपने वार्ड का काफी विकास करा चुके हैं, थोड़ा सा रह चुका है, वो भी दोबारा आपका मौका मिलना निश्चित है। सरदार साहब, आप जितना मर्जी काम किए हो, आपको बैठने नहीं दिया जाएगा, काउंसलर बनाया जाएगा और बैठने भी नहीं दिया जाएगा, आपसे काम भी लिया जाएगा। तो इसकी वजह ये है, इसकी वजह ये
ਆਵਾਜ਼ ਨਹੀਂ ਆਈ।
ਕੰਮ ਤੇ ਪੂਰੇ ਜ਼ੋਰ ਸ਼ੋਰ ਨਾਲ ਕਹਿ ਰਹੇ, ਜੈਕਾਰੇ ਦਾ ਜਵਾਬ ਵੀ ਦੇ ਦਈਏ ਨਾ। ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ।
ਮੈਂ ਬਿੱਟੂ ਵੀਰ ਦਾ, ਜਿਹੜੇ ਸਾਡੇ INTUC ਦੇ ਜ਼ਿਲ੍ਹੇ ਦੇ ਪ੍ਰੈਜ਼ੀਡੈਂਟ ਨੇ, ਔਰ ਉਹਨਾਂ ਦੀ ਟੀਮ, ਮੇਰੀਆਂ ਭੈਣਾਂ,
ਰਾਜਵੀਰ ਆ ਗਿਆ, ਮੈਂ 15 ਮਿੰਟ ਲੱਗਣੇ ਮੈਨੂੰ।
ਮੇਰੇ ਵੀਰ, ਸਾਰਿਆਂ ਦਾ ਧੰਨਵਾਦ ਕਰਦਾ ਕਿ ਅੱਜ ਤੁਸੀਂ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ।
ਕਿ ਮੈਨੂੰ ਆਪਣੀਆਂ ਪ੍ਰਾਪਤੀਆਂ ਦੱਸਣ ਦੀ ਲੋੜ ਨਹੀਂ ਹੈ। ਮੈਂ ਮਹਿਸੂਸ ਕਰਦਾ ਕਿ ਜੋ ਕੁਝ ਹੈ ਉਹ ਤੁਹਾਡੇ ਸਾਹਮਣੇ ਆ, ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਵਿਕਾਸ ਦੇ ਕੰਮ ਇਸ ਇਲਾਕੇ ਦੇ ਵਿੱਚ, ਜਦੋਂ ਮੈਂ ਪਹਿਲੀ ਵਾਰ ਇੱਥੇ ਇਲੈਕਸ਼ਨ ਦੇ ਵਾਸਤੇ ਆਇਆ, ਮੇਰੀਆਂ ਅੱਖਾਂ ਦੇ ਸਾਹਮਣੇ ਉਹ ਦ੍ਰਿਸ਼ ਆ ਜਾਂਦਾ ਜਦੋਂ ਮੈਂ ਉਹ ਨੁੱਕਰ ਦੇ ਉੱਤੇ ਇੱਕ ਮਕਾਨ ਸੀ, ਉਹਦੇ ਬਾਹਰ ਇੱਕ ਬਾਂਸ ਦੇ ਨਾਲ ਤਾਰਾਂ ਬੱਧੀਆਂ ਸੀ ਤੇ ਬਲਬ ਲਟਕ ਰਿਹਾ ਸੀ। ਤੇ ਉੱਥੇ ਮੈਨੂੰ ਸਾਡਾ ਇੰਟਕ ਦੇ ਆਗੂ ਬਿੱਟੂ ਵੇਰਕਾ ਮਿਲੇ ਔਰ ਇਹਨਾਂ ਨੇ ਕਿਹਾ ਕਿ ਇਹ ਵੇਖ ਲਓ ਸਾਡੇ ਇਲਾਕੇ ਦੀ ਹਾਲਾਤ। ਤੇ ਮੈਂ ਉੱਥੇ ਸਾਰਿਆਂ ਦੇ ਵਿੱਚ ਆਖਿਆ ਕਿ ਜਦੋਂ ਵੀ ਸਮਾਂ ਆਊਗਾ ਤੇ ਸਭ ਤੋਂ ਪਹਿਲਾਂ ਇਸ ਇਲਾਕੇ ਦੀ ਡਿਵੈਲਪਮੈਂਟ ਹੋਊਗੀ, ਔਰ ਜਦੋਂ ਸਮਾਂ ਆਇਆ, ਅਸੀਂ ਸਭ ਤੋਂ ਪਹਿਲਾਂ ਇਸ ਇਲਾਕੇ ਦੀ ਡਿਵੈਲਪਮੈਂਟ ਕੀਤੀ। ਆ ਇੱਥੇ ਬੈਠੀਆਂ ਨੇ ਲੇਡੀਜ਼, ਇਹਨਾਂ ਨੂੰ ਪਤਾ ਵਾ ਕਿ ਕੂੜੇ ਵਾਲੀ ਗੱਡੀ ਨਹੀਂ ਸੀ ਆਉਂਦੀ, ਬਹੁਤ ਹਾਲਾਤ ਮਾੜੇ ਸੀ। ਔਰ ਫਿਰ ਜਦੋਂ ਮੈਂ ਇਹ ਸਾਰੇ ਕੰਮ ਜਿਹੜੇ ਹੈਗੇ ਆ, ਇਹ ਕਾਂਗਰਸ ਪਾਰਟੀ ਵੱਲੋਂ ਜਦੋਂ ਕਰਵਾਏ ਗਏ, ਫਿਰ ਮੇਰੀ ਸ਼ਿਕਾਇਤ ਹੋਈ ਕਿ ਇਹ ਪਲਾਟਾਂ ਦੇ ਵਿੱਚ ਕੰਮ ਹੋ ਰਿਹਾ। ਔਰ ਉਸ ਦੇ ਵਾਸਤੇ ਮੈਨੂੰ ਜਿੱਥੇ ਸਰਕਾਰੀ ਦਫ਼ਤਰਾਂ ਵਿੱਚ ਜਾ ਕੇ ਆਪਣੀ ਸਾਫ਼ ਸਫਾਈ ਦੇਣੀ ਪਈ, ਉੱਥੇ ਇੱਥੋਂ ਦੀਆਂ ਜਿਹੜੀਆਂ ਫੋਟੋਆਂ ਵਾ, ਉਹ ਵੀ ਉਹਨਾਂ ਨੂੰ ਸੈਂਡ ਕੀਤੀਆਂ ਕਿ ਇੱਥੇ ਵੱਡੀ ਗਿਣਤੀ ਵਿੱਚ ਲੋਕ ਰਹਿ ਰਹੇ ਆ ਔਰ 25-30 ਸਾਲ ਤੋਂ ਰਹਿ ਰਹੇ ਆ।
ਸੋ ਜੋ ਵੀ ਡਿਵੈਲਪਮੈਂਟ ਹੋਈ, ਉਹ ਤੁਹਾਡੇ ਸਾਹਮਣੇ ਆ। ਸਭ ਤੋਂ ਵੱਡੀ ਗੱਲ ਹੈ ਦੁੱਖ ਸੁੱਖ ਵਿੱਚ ਭਾਈਵਾਲ ਹੋਣਾ। ਮੈਂ ਹਮੇਸ਼ਾ ਹੀ ਤੁਹਾਡੇ ਨਾਲ ਪਰਿਵਾਰ ਵਾਂਗ ਵਿਚਰਿਆ। ਤੁਸੀਂ ਸਾਰੇ ਹੀ ਜਾਣਦੇ ਜੇ, ਜੇ ਕਿਸੇ ਦਾ ਦੁੱਖ ਦਾ ਸਮਾਂ ਆਇਆ ਤੇ ਮੈਂ ਤੁਹਾਡੇ ਨਾਲ ਖਲੋਤਾ। ਸੁੱਖ ਵਿੱਚ ਜੇ ਕਿਸੇ ਨੇ ਵਿਆਹ ਤੇ ਸੱਦ ਲਿਆ ਤੇ ਮੈਂ ਆ ਗਿਆ, ਜੇ ਨਹੀਂ ਸੱਦਿਆ ਮੈਂ ਫਿਰ ਵੀ ਲੱਡੂ ਲੁੱਡੂ ਖਾਣ ਵਾਸਤੇ ਆ ਗਿਆ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਸੋ ਅੱਜ ਸਮਾਂ ਆ ਗਿਆ, ਵੋਟਾਂ ਦੇ ਦਰਮਿਆਨ ਕਈਆਂ ਨੇ ਤੁਹਾਡੇ ਕੋਲ ਆਉਣਾ ਵਾ, ਕਈਆਂ ਨੇ ਤੁਹਾਨੂੰ ਸਬਜ਼ ਬਾਗ ਵਿਖਾਉਣੇ ਆ, ਕਈਆਂ ਨੇ ਕਈ ਤਰ੍ਹਾਂ ਦੇ ਵਾਅਦੇ ਕਰਨੇ ਆ, ਪਰ ਮੈਂ ਤੁਹਾਡੇ ਨਾਲ ਵਾਅਦਾ ਨਹੀਂ ਕਰਨ ਵਾਸਤੇ ਆਇਆ। ਮੈਂ ਅੱਜ ਤੁਹਾਡੇ ਕੋਲ ਆਪਣਾ ਹੱਕ ਮੰਗਣ ਵਾਸਤੇ ਆਇਆ। ਮੈਂ 7 ਸਾਲ ਤੱਕ ਲਗਾਤਾਰ ਤੁਹਾਡੇ ਵਿੱਚ ਰਿਹਾ। ਮੈਂ 7 ਸਾਲ ਤੱਕ ਲਗਾਤਾਰ, ਚਾਹੇ ਉਹ ਕੋਵਿਡ ਦਾ ਟਾਈਮ ਸੀ, 5 ਵਜੇ ਤੋਂ ਲੈ ਕੇ ਰਾਤ ਨੂੰ 9 ਵਜੇ ਤੱਕ ਆਪਣੇ ਦਫ਼ਤਰ 'ਚ ਬੈਠਾ। ਮੈਂ 7 ਸਾਲ ਤੱਕ ਲਗਾਤਾਰ ਜਦੋਂ ਇਹ ਗਲੀਆਂ ਜਦੋਂ ਬਣਦੀਆਂ ਸੀ, ਮੈਂ ਤੁਹਾਡੇ ਦਰਮਿਆਨ ਰਿਹਾ। ਮੈਂ 7 ਸਾਲ ਤੱਕ ਨਵਦੀਪ ਸਿੰਘ ਹੁੰਦਲ ਦੀ ਨਹੀਂ, ਇਹ ਤੁਹਾਡੀ ਸਾਰਿਆਂ ਦੀ ਆ। ਮੈਂ ਕੌਂਸਲਰ ਨਹੀਂ ਬਣਨਾ, ਤੁਸੀਂ ਸਾਰਿਆਂ ਨੇ ਕੌਂਸਲਰ ਬਣਨਾ ਵਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ।